ਜਿਹੜੇ ਤੁਸੀਂ ਪਿੰਡਾਂ ਦੇ ਵਿੱਚ ਪਹੁੰਚੇ, ਵੱਖੋ ਪਿੰਡਾਂ 'ਚ।
ਜਿਹੜੀ ਇਹ ਬਹੁਤ ਵੱਡੀ ਤਰਾਸਦੀ ਜੋ ਪੰਜਾਬ ਦੇ ਵਿੱਚ ਚੱਲ ਰਹੀ ਹੈ, ਹੜ੍ਹਾਂ ਦੇ ਜੋ ਪੀੜਿਤ ਲੋਕ ਆ, ਅੱਜ ਪਿੰਡਾਂ ਦੇ ਵਿੱਚ ਜਾ ਕੇ, ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਉਸ ਲੋਕਾਂ ਨੂੰ ਅੱਜ ਮਿਲ ਕੇ ਆਏ ਆ। ਇਹਦੇ ਵਿੱਚ ਸ਼ਹਿਰ ਦੇ ਪ੍ਰਮੁੱਖ ਲੋਕ, ਸਮਾਜਿਕ, ਧਾਰਮਿਕ ਸਾਰੇ ਜਥੇਬੰਦੀਆਂ ਦੇ ਕੁਝ ਪ੍ਰਮੁੱਖ ਲੋਕ ਸਾਡੇ ਨਾਲ ਗਏ ਸੀਗੇ। ਅੱਜ ਜੋ ਅਸੀਂ ਉੱਥੇ, ਕਿਉਂਕਿ ਇੱਕ ਪੰਜਾਬੀ ਦੀ ਇੱਕ ਪੰਜਾਬੀਆਂ ਦੀ ਇੱਕ ਖਾਸੀਅਤ ਵੀ ਹੈ ਕਿ ਪੰਜਾਬੀ ਜਦੋਂ ਵੀ ਕਿੱਥੇ ਜਾਂਦੇ ਆ, ਕਿਤੇ ਖਾਲੀ ਹੱਥ ਨਹੀਂ ਜਾਂਦੇ, ਲੇਕਿਨ ਸਾਡਾ ਮੇਨ ਮਕਸਦ ਅੱਜ ਦਾ ਇਹ ਸੀਗਾ ਕਿ ਅਸੀਂ ਲੋਕਾਂ ਦੀ ਕੀ ਉਹਨਾਂ ਨੂੰ ਜ਼ਰੂਰਤਾਂ ਆ, ਉਹ ਪੁੱਛਣ ਜਾਣ ਦਾ ਮੇਨ ਮਕਸਦ ਸੀਗਾ। ਸੋ ਫਿਰ ਵੀ ਅਸੀਂ ਉਹਨਾਂ ਕੋਲ ਗਏ ਆ। ਸੋ ਕੁਝ ਦੁੱਧ ਦੇ ਪੈਕੇਟ ਔਰ ਰਸ ਦੇ ਪੈਕੇਟ ਜਿਹੜੇ ਆ, ਉੱਥੇ ਅਸੀਂ ਲੋਕਾਂ ਨੂੰ ਜੋ ਦੇ ਕੇ ਆਏ ਆ ਔਰ ਉਹਨਾਂ ਕੋਲ ਅਸੀਂ ਪੁੱਛ ਕੇ ਆਏ ਆ ਕਿ ਕੀ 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 ਉਹਨਾਂ ਦੀ ਜ਼ਰੂਰਤਾਂ ਆ। ਸੋ ਉੱਥੇ ਸਾਨੂੰ ਪਤਾ ਲੱਗਾ ਆ ਕਿ ਕਈ ਲੋਕਾਂ ਨੇ ਇਹ ਸਾਨੂੰ ਬੜੇ, ਮਤਲਬ ਇਸ ਗੱਲ ਦੀ ਵੀ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਉਹਨਾਂ ਨੇ ਇਹ ਗੱਲ ਨਹੀਂ ਕਹੀ ਕਿ ਸਾਨੂੰ ਆਹ ਵੀ ਦੇ ਦਿਓ, ਉਹ ਵੀ ਦੇ ਦਿਓ। ਜਿਨ੍ਹਾਂ ਨੂੰ ਨਹੀਂ ਲੋੜ ਸੀ, ਉਹਨਾਂ ਨੇ ਮਨਾ ਵੀ ਕੀਤਾ ਕਿ ਸਾਨੂੰ ਇਸ ਚੀਜ਼ ਦੀ ਲੋੜ ਨਹੀਂ ਹੈ, ਲੇਕਿਨ ਉਹਨਾਂ ਨੇ ਕਿਹਾ ਕਿ ਪਸ਼ੂਆਂ ਦਾ ਜੋ ਚਾਰਾ ਆ, ਉਹਦੀ ਬੜੀ ਘਾਟ ਉੱਥੇ ਆ ਰਹੀ ਆ। ਸੋ ਉਹ ਸਾਨੂੰ ਗੱਲਾਂ ਆਈਆਂ। ਕੁਝ ਲੋਕਾਂ ਨੇ ਸਾਨੂੰ ਤਰਪਾਲਾਂ ਦੀ ਗੱਲ ਦੱਸੀ ਆ। ਇੱਕ ਇੱਕ ਦੋ ਘਰਾਂ ਦੇ ਵਿੱਚ ਅਸੀਂ ਜਾ ਕੇ ਆਏ ਆ ਜਿਨ੍ਹਾਂ ਦੀ ਛੱਤ ਢਹਿਣ ਵਾਲੀ ਹੋ ਚੁੱਕੀ ਆ, ਉਹਨਾਂ ਨੇ ਮਦਦ ਦੀ ਗੁਹਾਰ ਲਾਈ ਆ। ਸੋ ਅਸੀਂ ਇਹ ਹੀ ਸਾਰਿਆਂ ਨੂੰ ਕਵਾਂਗੇ ਕਿ ਮੈਂ ਇਹ ਤੁਹਾਡੇ ਮਾਧਿਅਮ ਨਾਲ ਅਪੀਲ ਕਰਨਾ ਚਾਹੁੰਦਾ ਆ ਕਿ ਠੀਕ ਹੈ, ਸਾਰੇ ਆਪਣੇ ਆਪਣੇ ਤੌਰ ਤੇ ਲੱਗੇ ਹੋਏ ਆ ਸੇਵਾ ਕਰਨ ਦੇ ਵਿੱਚ, ਸਾਰੇ ਹੀ ਜੋ ਕੁਛ ਕਰ ਸਕਦੇ ਹੋ, ਸਭ ਲੱਗੇ ਹੋਏ ਆ ਆਪਣੇ ਆਪਣੇ ਤੌਰ ਤੇ, ਪਰ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਆ ਕਿ ਆਪਾਂ ਲੋਕਾਂ ਦੇ ਵਿੱਚ ਪਹੁੰਚ ਕੇ ਉਹਨਾਂ ਨੂੰ ਪੁੱਛੀਏ ਕਿ ਉਹਨਾਂ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ, ਬਜਾਏ ਕਿ ਜਿੱਦਾਂ ਅੱਜ ਉੱਥੇ ਪਿੰਡਾਂ ਦੇ ਵਿੱਚ ਲੋਕ ਦੱਸ ਰਹੇ ਸੀ ਕਿ ਖਾਣ ਪੀਣ ਦੀਆਂ ਚੀਜ਼ਾਂ ਇੰਨੀਆਂ ਲੋਕ ਦੇਈ ਜਾ ਰਹੇ ਆ, ਰੋਜ਼ ਦੇ ਦਸ ਦਸ ਪੰਦਰਾਂ ਪੰਦਰਾਂ ਲੋਕ ਦੇ ਕੇ ਜਾ ਰਹੇ ਆ। ਕਈਆਂ ਲੋਕਾਂ ਨੇ ਸਾਨੂੰ ਖਾਣ ਦੀ ਚੀਜ਼ ਤੋਂ ਮਨਾ ਵੀ ਕਰ ਦਿੱਤਾ। ਸੋ ਮੈਂ ਇਹੀ ਬੇਨਤੀ ਕਰੂੰਗਾ ਕਿ ਆਪਾਂ ਬਜਾਏ ਕਿ ਆਪਣੀ ਮਰਜ਼ੀ ਦੇ ਨਾਲ, ਕਿਉਂਕਿ ਸੇਵਾ ਜਿਹੜੀ ਹੈ ਉਹ ਆਪਾਂ ਕਰਨਾ ਚਾਹੁੰਦੇ ਆ, ਲੇਕਿਨ ਬਜਾਏ ਕਿ ਆਪਾਂ ਆਪਣੀ ਮਰਜ਼ੀ ਦੇ ਨਾਲ ਚੀਜ਼ ਲੈ ਕੇ ਜਾਈਏ, ਪਿੰਡਾਂ ਦੇ ਵਿੱਚ ਆਪਾਂ ਇਹ ਪੁੱਛ ਕੇ ਜਿਹੜੀ ਚੀਜ਼ ਉਹਨਾਂ ਨੂੰ ਲੋੜ ਹੈ, ਜਿੱਦਾਂ ਸਾਨੂੰ ਅੱਜ ਚਾਰੇ ਦੀ, ਤਰਪਾਲਾਂ ਦੀ, ਕੁਝ ਘਰਾਂ ਦੇ ਵਿੱਚ ਜਿਹੜੇ ਢਹਿ ਗਏ ਆ ਉਹਨਾਂ ਦੀ ਡਿਮਾਂਡ ਹੈ, ਇਦਾਂ ਦੀ ਕਈ ਤਰ੍ਹਾਂ ਦੀਆਂ ਜਿਹੜੀਆਂ ਲੋੜਾਂ ਦੀ ਸਾਨੂੰ ਗੱਲ ਆਈ ਹੈ ਔਰ ਅਸੀਂ ਜਲਦ ਇਹ ਉਹਨਾਂ ਦੀ ਜਿਹੜੀਆਂ ਲੋੜਾਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਲੋੜਾਂ ਤਾਂ ਪ੍ਰਮਾਤਮਾ ਨੇ ਪੂਰੀਆਂ ਕਰਨੀਆਂ ਹੁੰਦੀਆਂ ਆ, ਪ੍ਰਮਾਤਮਾ ਬੇਅੰਤ ਆ। ਮੈਂ ਉਹ ਵਾਹਿਗੁਰੂ ਉਸ ਪ੍ਰਮਾਤਮਾ ਦੇ ਅੱਗੇ ਇਹੀ ਅਰਦਾਸ ਕਰਦਾ ਆ ਕਿ ਜੋ ਇਹ ਹੜ੍ਹ ਪੀੜਤਾਂ ਦੇ ਜਿਹੜੇ ਲੋਕ ਇੰਨੀ ਬਹੁਤ ਜ਼ਿਆਦਾ ਦੁੱਖ ਦੀ ਘੜੀ ਦੇ ਵਿੱਚ ਰਹਿ ਰਹੇ ਆ, ਪਰਮਾਤਮਾ ਉਹਨਾਂ ਤੇ ਆਪਣਾ ਰਹਿਮ ਭਰਿਆ, ਮਿਹਰ ਭਰਿਆ ਹੱਥ ਰੱਖੇ ਔਰ ਜੋ ਜਿਹੜੀ ਇਹ ਤਰਾਸਦੀ ਆ, ਇਹ ਤੋਂ ਜਲਦ ਤੋਂ ਜਲਦ ਰਾਹਤ ਦੇਣ, ਤਾਂ ਕਿ ਲੋਕ ਆਪਣੇ ਜਿੱਦਾਂ ਪਹਿਲਾਂ ਗੁਜ਼ਾਰਾ ਕਰਦੇ ਸੀ, ਆਮ ਜਿਹੜੀ ਆ ਸਮਾ ਆਮ ਜ਼ਿੰਦਗੀ ਦੇ ਤੌਰ ਤੇ ਉਹ ਲੋਕ ਜਿਹੜੀ ਆਪਣੀ ਜ਼ਿੰਦਗੀ ਗੁਜ਼ਾਰਾ ਕਰ ਸਕਣ। ਮੈਂ ਫੇਰ ਇੱਕ ਵਾਰ ਪਰਮਾਤਮਾ ਦਾ ਵੀ ਇਹੀ ਅਰਦਾਸ ਕਰਦਾ ਕਿ ਜਲਦ ਤੋਂ ਜਲਦ ਇਸ ਤਰਾਸਦੀ ਤੋਂ ਲੋਕਾਂ ਨੂੰ ਬਾਹਰ ਕੱਢਿਆ ਜਾਵੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਤੁਸੀਂ ਇੱਕ ਮੌਕੇ ਤੇ ਜਾ ਕੇ ਘਰ ਵੀ ਦੇਖਿਆ, ਜਿਹੜਾ ਕੱਚਾ ਮਕਾਨ ਆ, ਬਾਲਿਆਂ ਛੱਤਾਂ ਸੀ, ਉਹਨਾਂ ਦਾ ਘਰ ਡਿੱਗਿਆ ਹੋਇਆ। ਕੀ ਉਹਨਾਂ ਦੀ ਆਉਣ ਵਾਲੇ ਸਮੇਂ ਵਿੱਚ ਕਿੱਦਾਂ ਦੀ ਮਦਦ ਕਰ ਸਕਦੇ ਹੋ?
ਦੇਖੋ, ਮੈਂ ਉਹਨਾਂ ਨਾਲ ਗੱਲ ਕੀਤੀ ਸੀ ਕਿ ਉਹਨਾਂ ਨੂੰ ਕਿਸ ਚੀਜ਼ ਦੀ ਲੋੜ ਹੈ, ਲੇਕਿਨ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਹੱਲੇ ਭਾਜੀ, ਜਿੱਦਾਂ ਵੀ ਤੁਹਾਨੂੰ- ਤੁਸੀਂ ਵੀ ਤੁਸੀਂ ਜਾਣਦੇ ਹੋ ਕਿ ਹੱਲੇ ਉਹ ਪਾਣੀ ਵੀ ਉੱਥੇ ਖੜਾ ਸੀਗਾ, ਹੱਲੇ ਬਾਰਿਸ਼ ਵੀ ਹੋ ਰਹੀ ਹੈ। ਉਹਨਾਂ ਨੇ ਕਿਹਾ ਵੀ ਹੱਲੇ ਜਦੋਂ ਇਹ ਪਾਣੀ ਘਟ ਜਾਏਗਾ ਜਾਂ ਬਾਰਿਸ਼ਾਂ ਜਿਹੜੀਆਂ ਘਟ ਜਾਣਗੀਆਂ, ਉਦੋਂ ਸਾਨੂੰ ਇਹ ਘਰ ਬਣਾਉਣ ਦੇ ਵਿੱਚ ਲੋੜ ਪਏਗੀ। ਸੋ ਮੈਂ ਉਹਨਾਂ ਨੂੰ ਆਪਣਾ ਨੰਬਰ ਦੇ ਕੇ ਆਇਆ ਔਰ ਉਹਨਾਂ ਨੂੰ ਅਹ, ਪੂਰਨ ਵਿਸ਼ਵਾਸ ਦੇ ਕੇ ਆਏ ਆ ਅਸੀਂ ਸਾਰਿਆਂ ਵੱਲੋਂ ਕਿ ਅਸੀਂ ਇਹ ਜਿਹੜੀ ਆ ਉਹਨਾਂ ਦੇ ਘਰ ਦੇ ਵਿੱਚ ਬਣਨ ਦੇ ਵਿੱਚ ਜੋ ਵੀ ਉਹਨਾਂ ਨੂੰ ਸਮਾਨ ਚਾਹੀਦਾ, ਉਹ 'ਚ ਵੱਧ ਤੋਂ ਵੱਧ ਜਿੰਨਾ ਅਸੀਂ ਸਹਿਯੋਗ ਕਰ ਸਕਦੇ ਹਾਂ, ਉਹ ਸਹਿਯੋਗ ਸਾਰੇ ਰਲ ਮਿਲ ਕੇ ਕਰਾਂਗੇ। ਬਹੁਤ ਬਹੁਤ ਧੰਨਵਾਦ।
ਹਾਂਜੀ ਭਾਈ, ਤੁਹਾਡੀ ਟੀਮ ਆ ਜਿਹੜੀ ਵੱਖ-ਵੱਖ ਪਿੰਡਾਂ ਦਾ ਜਿਹੜਾ ਦੌਰਾ ਕੀਤਾ ਕਿ ਕੀ ਵੇਖਿਆ ਜੀ ਮੌਕੇ ਤੇ ਜਾ ਕੇ ਤੁਸੀਂ, ਕਿੱਦਾਂ ਦੇ ਹਾਲਾਤ ਆ ਪਿੰਡਾਂ ਦੇ?
ਪਿੰਡਾਂ 'ਚ ਬਹੁਤ ਬੁਰੇ ਹਾਲਾਤ ਆ। ਜਿੱਥੇ ਜਿੱਥੇ ਨਾਲ ਪਾਣੀ, ਦਰਿਆ ਨਾਲ ਪਾਣੀ ਮਾਰ ਕਰ ਗਿਆ, ਸਾਡੇ ਜੱਟ ਭਰਾਵਾਂ ਦੀਆਂ, ਕਿਸਾਨ ਭਰਾਵਾਂ ਦੀਆਂ ਫਸਲਾਂ ਜਿੱਥੇ ਬਰਬਾਦ ਹੋਈਆਂ, ਉੱਥੇ ਨਾਲ ਜਿਹੜੇ ਕੋਲ ਚਾਹੇ ਕੋਈ ਝੁੱਗੀ ਝੋਪੜੀ ਵਾਲੇ ਜਾਂ ਕੋਈ ਬੰਦੇ ਉੱਦਾਂ ਹੀ ਰਹਿੰਦੇ ਸੀਗੇ, ਪਾਣੀ ਉਹਨਾਂ ਦੇ ਘਰਾਂ 'ਚ ਵੜ ਗਿਆ, ਛੱਤਾਂ ਟੁੱਟ ਗਈਆਂ ਲੋਕਾਂ ਦੀਆਂ, ਕੰਮਾਂ ਤੋਂ ਬੁਰੇ ਹਾਲ ਆ, ਬਹੁਤ ਦੁਨੀਆ ਪਰੇਸ਼ਾਨ ਆ। ਮੈਂ ਇਹੀ ਬੇਨਤੀ ਕਰਦਾ ਕਿ ਦੇਖੋ, ਆਪਾਂ ਗਏ ਸੀਗੇ ਅੱਜ, ਠੀਕ ਆ, ਕੁਝ ਰਾਹਤ ਸਮੱਗਰੀ ਵੀ ਲੈ ਕੇ ਗਏ, ਕੁਝ ਦਵਾਈਆਂ ਲੈ ਗਏ, ਕੁਝ ਤਰਪਾਲਾਂ ਲੈ ਗਏ, ਕੁਝ ਦੁੱਧ ਬਿਸਕੁਟ ਵਗੈਰਾ ਬੱਚਿਆਂ ਲਈ ਲੈ ਕੇ ਗਏ। ਉਹਨਾਂ ਬੰਦਿਆਂ ਨੇ ਪੁੱਛਿਆ, ਦੇਖੋ ਕੁਝ ਲੋਕ, ਮੈਂ ਵਿਰੋਧ ਨਹੀਂ ਕਰਦਾ, ਕੁਝ ਲੋਕ ਆਪਾਂ ਦੇਖਦੇ ਕਿ ਐਵੇਂ ਸਮਾਨ ਇਕੱਠਾ ਕਰੀ ਜਾਂਦੇ ਆ, ਠੀਕ ਆ ਜੀ, ਬਾਹਰ ਆ ਜੀ, ਐਵੇਂ ਜੀ ਸਮਾਨ ਇਕੱਠਾ ਕਰ ਦਿਓ ਜੀ, ਰਜਾਈਆਂ, ਤਰਾਈਆਂ, ਗੱਦੇ, ਕਈ ਕੁਝ ਪੁਰਾਣੇ ਕੱਪੜੇ ਦੇਈ ਜਾਂਦੇ ਆ। ਆਪਾਂ ਇੱਕ ਖੁਸ਼ਹਾਲ ਪੰਜਾਬ ਦੇ ਵਿੱਚ ਰਹਿੰਦੇ ਆ। ਮੇਰੀ ਬੇਨਤੀ ਆ, ਗੁੱਸਾ ਨਾ ਕਰਿਓ ਸਾਰੇ, ਇਹ ਖੁਸ਼ਹਾਲ ਪੰਜਾਬ ਦੇ ਵਿੱਚ ਰਹਿੰਦੇ ਆ। ਸਾਡੇ ਵੀਰ ਜੀ ਅੱਜ ਕਿਸੇ ਵਿਪਦਾ 'ਚ ਪਏ ਆ ਤਾਂ ਉਹਨਾਂ ਦਾ ਮਤਲਬ ਇਹ ਨਹੀਂ, ਇਹ ਜਿਹੜਾ ਕੰਮ ਕਰਦੇ ਗਲਤ ਕੰਮ। ਜਿਹੜੀ ਉਹਨੂੰ ਇਸ ਟਾਈਮ ਲੋੜ ਆ, ਅਸੀਂ ਉਹਨਾਂ ਕੋਲ ਗਏ ਆ, ਉਹ ਕਹਿੰਦੇ ਸਾਡੇ ਕੋਲ ਰਾਸ਼ਨ ਹੈਗਾ, ਘਰ ਬੜੀ ਵਧੀਆ ਰੋਟੀ ਪੱਕਦੀ ਹੈ, ਕੋਈ ਐਸੀ ਗੱਲ ਨਹੀਂ। ਇਸ ਟਾਈਮ ਜੋ ਮੈਂ ਸਮਝਦਾ, ਜਿੱਥੇ ਜਿਹੜਾ ਗਰੀਬ ਬੰਦਾ ਜਿਹਦਾ ਮਕਾਨ ਟੁੱਟ ਗਿਆ, ਉਹਨੂੰ ਸਭ ਤੋਂ ਜ਼ਿਆਦਾ ਲੋੜ ਆ ਮਕਾਨ ਨੂੰ ਬਣਾਉਣਾ। ਇੱਕ ਆਪਾਂ ਗਰੀਬ ਬੰਦਾ ਵਿਚਾਰਾ ਖੜੇ ਪੈਰ ਮਕਾਨ ਡਿੱਗ ਪਿਆ, ਖੜੇ ਪੈਰ ਤਿੰਨ ਚਾਰ ਪੰਜ ਲੱਖ ਰੁਪਇਆ ਨੁਕਸਾਨ ਹੋ ਗਿਆ, ਕਿੱਥੋਂ ਕਵਰ ਕਰੂਗਾ? ਜੇ ਆਪਾਂ ਗੱਲ ਕਰਦੇ ਸਰਕਾਰ ਦੀ, ਉਹਨਾਂ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਸਾਡੇ ਪਹਿਲਾਂ ਹੀ ਬਾਲੇ ਆ, ਬਾਲੇ ਵਾਲੀਆਂ ਛੱਤਾਂ, ਉਹਦੇ ਪੈਸੇ ਹਲੇ ਕੁਛ ਕਿਸੇ ਕਈਆਂ ਕਾਰਨਾਂ ਕਰਕੇ ਨਹੀਂ ਆਉਂਦੇ, ਲੇਟ ਆ, ਪਹਿਲਾਂ ਉਧਰੋਂ ਲੇਟ ਆ, ਉੱਤੋਂ ਛੱਤ ਡਿੱਗ ਪਈ, ਉਹ ਕੀ ਕਰੇ ਵਿਚਾਰਾ ਉਹ। ਉਸ ਦੇ ਲਈ ਸਾਨੂੰ ਸਮਾਜ ਸੇਵੀ ਸੰਸਥਾਵਾਂ ਨਾਲੋਂ, ਪਿੰਡਾਂ ਦੇ ਸਾਡੇ ਐਨ ਆਰ I ਵੀਰ ਗਏ ਹੋਏ ਆ, ਇਹ ਸਾਰਿਆਂ ਨੂੰ ਰਲ ਮਿਲ ਕੇ ਉਪਰਾਲਾ ਕਰਨਾ ਪੈਣਾ। ਚਾਹੇ ਮੰਦਿਰ ਗੁਰਦੁਆਰੇ ਵਾਲੇ ਵੀ ਆ, ਉਹ ਵੀ ਦੇਖੋ ਪ੍ਰਭੂ ਦੀ ਗੋਲਕ ਆ, ਗੋਲਕ ਨੂੰ ਜਨਤਾ ਦੇ ਲਈ ਖੋਲਣਾ ਸਭ ਤੋਂ ਪਹਿਲਾਂ ਰਾਜਾ ਦਾ ਜਿਹੜਾ ਕਰਤੱਵ ਹੈ, ਸਭ ਤੋਂ ਪਹਿਲਾਂ ਜਨਤਾ ਦੀ ਸੇਵਾ ਕਰਨਾ। ਇਸੇ ਤਰ੍ਹਾਂ ਮੈਂ ਮੰਦਿਰਾਂ ਵਾਲਿਆਂ ਨੂੰ, ਗੁਰਦੁਆਰਿਆਂ ਨੂੰ ਬੇਨਤੀ ਕਰਦਾ, ਗੁਰੂ ਘਰ ਵਾਲਿਆਂ ਨੂੰ ਵੀ ਕਿ ਠੀਕ ਆ, ਆਪਣੇ ਆਪਣੇ ਪਿੰਡ ਦੇ ਵਿੱਚ ਜਿੱਥੇ ਵੀ ਕਿਸੇ ਦਾ ਨੁਕਸਾਨ ਹੋਇਆ, ਜਿੰਨੀ ਉਹਦੀ ਹੈਲਪ ਹੋ ਸਕਦੀ, ਚਾਹੇ ਮੇਰੇ ਐਨ ਆਰ I ਵੀਰ ਬੈਠੇ ਆ, ਉਹਨਾਂ ਦੀ ਹੈਲਪ ਜ਼ਰੂਰ ਕਰੋ। ਤੇ ਉਹਨੂੰ ਯਕਦਮ ਵਿਪਤਾ ਪੈ ਗਈ, ਵਿਚਾਰਾ ਕਿੱਥੇ ਜਾਊਗਾ? ਠੀਕ ਆ, ਪਹਿਲਾਂ ਵੀ ਕੁਝ ਹਾਲਤ ਉਹਦੀ ਸਹੀ ਨਹੀਂ ਸੀ, ਪਰ ਉਹ ਚਲਾਈ ਜਾਂਦੇ ਸੀ ਗੱਡੀਆਂ, ਤੇ ਡਿੱਗੇ ਪਿਆ, ਉਹ ਕਿੱਥੇ ਜਾਵੇ ਵਿਚਾਰਾ? ਸੋ ਮੇਰੀ ਇਹੀ ਬੇਨਤੀ ਆ। ਉਹ ਦੂਜੀ ਗੱਲ ਆ ਕਿ ਜਿੱਦਾਂ ਜਿਸ ਤਰ੍ਹਾਂ ਇਨਸਾਨ ਆ, ਇਨਸਾਨ ਆਪਣਾ ਢਿੱਡ ਭਰੀ ਜਾਂਦਾ, ਫਸਲ ਸਾਰੀ ਤਬਾਹ ਹੋ ਗਈ, ਪਸ਼ੂ ਵਿਚਾਰਾ ਬੈਠਾ, ਪਸ਼ੂ ਨੇ ਕਿੱਥੇ ਜਾਣਾ? ਇਹ ਵੀ ਇੱਕ ਸੇਵਾ ਹੀ ਆ, ਪਸ਼ੂ ਦੀ ਸੇਵਾ ਕਰਨੀ ਵੀ ਇੱਕ ਸੇਵਾ ਹੀ ਆ। ਆਪਾਂ ਜੀਵ ਜੰਤੂ, ਬਨਸਪਤੀ ਸਭ ਦੀ ਸੇਵਾ ਕਰਦੇ ਹਾਂ, ਬਨਸਪਤੀ ਤਬਾਹ ਹੋ ਗਈ। ਹੁਣ ਪਿੰਡਾਂ 'ਚ ਗਏ ਆ, ਉਹ ਇਹੀ ਕਹਿੰਦੇ ਜਿੱਦਾਂ ਸਾਨੂੰ ਅਚਾਰ ਦਿਓ ਜਿਹਦੇ ਨਾਲ, ਜਾਂ ਚੋਕਰ ਦੇ ਦਿਓ ਜਾਂ ਚਾਰਾ ਦੇ ਦਿਓ ਜਿਹਦੇ ਨਾਲ ਅਸੀਂ ਜਿਹੜੀ ਗਾਵਾਂ, ਮੱਝਾਂ ਵਾਂ, ਹੋਰ ਜੰਤੂ ਰੱਖੇ ਹੋਏ ਆ, ਉਹਨਾਂ ਦਾ ਵੀ ਜਿੱਥੇ ਭੁੱਖ ਮਿਟ ਸਕੇ।
ਕੁਝ ਪਾਣੀ ਦੀ ਸਮੱਸਿਆ ਕਈ ਥਾਵਾਂ ਤੇ ਹੈਗੀ ਆ। ਸੋ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅੱਜ ਆਪਾਂ ਸਮਰਥਵਾਨ ਲੋਕਾਂ ਨੂੰ, ਜਿਹੜਾ ਵੀ ਸਮਰਥਵਾਨ ਆ, ਅੱਜ ਆਪਣਾ ਇੱਕ ਦਾਇਤਵ ਵੀ ਬਣਦਾ ਸਮਾਜ ਦੇ ਪ੍ਰਤੀ ਕਿ ਆਪਾਂ ਜਿੰਨੇ ਜੋਗੇ ਹੈਗੇ ਆ ਜ਼ਰੂਰ ਸੇਵਾ ਕਰੀਏ। ਜੇ ਕੋਈ ਸਾਡੇ ਮਹੱਲੇ ਦੁਖੀ ਆ ਤਾਂ ਮਹੱਲਾ ਸਾਂਭ ਲਓ, ਕੋਈ ਬਾਹਰ 'ਚ ਦੁਖੀ ਆ ਬਾਹਰ ਸਾਂਭ ਲਓ, ਨਹੀਂ ਤਾਂ ਕੋਈ ਪਿੰਡਾਂ ਵਾਲੇ ਦੁਖੀ ਆ ਪਿੰਡਾਂ ਵਾਲਿਆਂ ਕੋਲ ਚੱਲ ਜਾਓ, ਸੇਵਾ ਜ਼ਰੂਰ ਕਰੋ। ਜਿਹੜੀ ਬਿਪਤਾ ਆਈ ਆ, ਇਨਸਾਨ ਹੀ ਇਨਸਾਨ ਦੇ ਕੰਮੇ ਆਉਂਦਾ। ਤੇ ਜਿੱਥੇ ਭਗਵਾਨ ਨੇ ਤਾਂ ਜਿਹੜਾ ਆਸ਼ੀਰਵਾਦ ਦੇਣਾ ਦੇਣਾ ਹੀ ਦੇਣਾ ਵਾ, ਇਸ ਦੇ ਨਾਲ ਇਸ- ਜਿਹੜੀ ਇਨਸਾਨੀਅਤ ਦੀ ਸੇਵਾ ਕਰਨਾ ਸਭ ਤੋਂ ਵੱਡੀ ਸੇਵਾ। ਮੈਂ ਇਹ ਸਮਝਦਾ ਕਿ ਆਹ ਜਿਹੜੇ ਆਪਾਂ ਜਿੱਦਾਂ ਸਮਾਨ ਇਕੱਠਾ ਕਰੀ ਚੱਲੇ, ਇਹਦਾ ਇਕੱਠਾ ਕਰਨ ਦਾ ਕੋਈ ਐਡਾ ਖਾਸ ਫਾਇਦਾ ਨਹੀਂ ਹੈਗਾ। ਉਹਨੂੰ ਅੱਜ ਲੋੜ ਹੈ ਤਰਪਾਲਾਂ ਦੀ, ਜਿੱਦਾਂ ਲੋੜ ਆ, ਹੁਣ ਤਰਪਾਲਾਂ ਕਈਆਂ ਨੇ ਲੈ ਗਏ, ਕੁਝ ਬੰਦੇ ਰਹਿ ਗਏ ਤਰਪਾਲਾਂ ਵਾਲੇ। ਐਸੇ ਚਾਰੇ ਦੀ ਲੋੜ ਬਹੁਤ ਵੱਡੀ ਉਹਨਾਂ ਨੂੰ, ਕਈਆਂ ਦੇ ਪਸ਼ੂ ਬਿਮਾਰ ਬੈਠੇ ਵਿਚਾਰੇ, ਉਹਨਾਂ ਨੂੰ ਦਵਾਈਆਂ ਦੀ ਲੋੜ ਆ। ਸੋ ਮੇਰੀ ਸਾਰੇ ਸਮਾਜ ਸੇਵੀ ਸੰਸਥਾਵਾਂ ਨੂੰ, ਸਾਰੇ ਮੰਦਰਾਂ ਨੂੰ ਹੱਥ ਜੋੜ ਕੇ ਇਹੀ ਬੇਨਤੀ ਆ ਕਿ ਵੀ ਇਨਸਾਨੀਅਤ ਦੀ ਸੇਵਾ ਕਰੋ, ਇਨਸਾਨ ਦੀ ਸੇਵਾ ਕਰੋ, ਸਮਾਜ ਦੀ ਸੇਵਾ ਕਰੋ। ਧੰਨਵਾਦ, ਜੈ ਸ਼੍ਰੀ ਰਾਮ।